ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਉਮਰੋਂ ਲੰਬੀ ਉਡੀਕ, ਜਿਸ ਨੂੰ ਲਿਖਿਆ ਹੈ ਨਰਿੰਦਰ ਕੌਰ ਖੱਟੜਾ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਕਿੱਥੇ ਲੁੱਕ ਕੇ ਬੈਠ ਗਿਆ ਪੁੱਤਰ, ਇੱਧਰ ਆ ਕੇ ਰੋਟੀ ਖਾ। ਪੁੱਤ, ਅਨਾਜ ਨੂੰ ਨੱਕ ਬੁੱਲ੍ਹ ਨਹੀਂ ਮਾਰਦੇ ਹੁੰਦੇ। ਪੁੱਤਰ ਜੀ, ਮਨਦੀਪ ਦੇ ਮਾਤਾ ਜੀ ਸਾਰੇ ਘਰ ਵਿੱਚ ਆਪਣੇ ਪੁੱਤ ਨੂੰ ਲੱਭ ਰਹੇ ਸਨ। ਕੀ ਕਰਦੀ ਐ ਮਨਦੀਪ ਦੀ ਮਾਂ? ਤੈਨੂੰ ਕਿਵੇਂ ਦੱਸਾਂ, ਤੇਰਾ ਪੁੱਤ ਇਸ ਘਰ 'ਚ ਤਾਂ ਕੀ ਇਸ ਦੁਨੀਆ ਵਿੱਚ ਵੀ ਨਹੀਂ ਰਹਿੰਦਾ। ਕਿਉਂ ਐਵੇਂ ਪਾਗਲਾਂ ਵਾਂਗ ਆਪਣਾ ਹਾਲ ਬਣਾ ਰੱਖਿਆ? ਉਸ ਪੁੱਤ ਨੂੰ ਲੱਭਦੀ ਰਹਿੰਦੀ ਹੈ ਜਿਸ ਨੇ ਸਾਡੇ ਬਾਰੇ ਜਮਾਂ ਹੀ ਨਹੀਂ ਸੋਚਿਆ। ਕੁਲਦੀਪ ਨੇ ਆਪਣੀ ਪਤਨੀ ਨੂੰ ਕਿਹਾ। ਇਹ ਗੱਲਾਂ ਸੁਣ ਕੇ ਦਲੀਪ ਕੌਰ ਦੇ ਹੱਥੋਂ ਰੋਟੀ ਦੀ ਥਾਲੀ ਹੇਠਾਂ ਗਿਰ ਗਈ ਅਤੇ ਉਹ ਆਪ ਬੈਠ ਕੇ ਰੋਣ ਲੱਗ ਪਈ। ਇੰਨੇ ਨੂੰ ਸਿਮਰਨ ਅੰਦਰੋਂ ਭੱਜੀ ਭੱਜੀ ਆਈ ਅਤੇ ਆ ਕੇ ਆਪਣੀ ਮਾਤਾ ਜੀ ਨੂੰ ਸੰਭਾਲਦੇ ਹੋਏ ਅੰਦਰ ਲੈ ਗਈ। ਸਿਮਰਨ ਮਨਦੀਪ ਦੀ ਭੈਣ ਅਤੇ ਕੁਲਦੀਪ ਅਤੇ ਦਲੀਪ ਕੌਰ ਦੀ ਬੇਟੀ ਸੀ। ਦਲੀਪੋ ਉੱਚੀ ਉੱਚੀ ਰੋਣ ਲੱਗ ਪਈ। ਉਸ ਦੀ ਧੀ ਉਸ ਨੂੰ ਚੁੱਪ ਕਰਾਉਣ ਦਾ ਯਤਨ ਕਰਦੀ ਹੈ, ਪਰ ਉਹ ਚੁੱਪ ਹੀ ਨਹੀਂ ਕਰਦੀ। ਕੰਧ ਉੱਪਰ ਲੱਗੀ ਆਪਣੇ ਪੁੱਤ ਦੀ ਤਸਵੀਰ ਨੂੰ ਦੇਖ ਦੇਖ ਕੇ ਉਹ ਬਹੁਤ ਰੋਂਦੀ ਹੈ। ਉਸ ਦੀ ਰੋਣ ਦੀ ਆਵਾਜ਼ ਸੁਣ ਕੇ ਉਸ ਦਾ ਪਤੀ ਵੀ ਰੋਣ ਲੱਗ ਜਾਂਦਾ ਹੈ। ਉਸ ਦੇ ਪਤੀ ਦੀ ਹਾਲਤ ਵੀ ਬਹੁਤ ਖਰਾਬ ਹੈ। ਉਸ ਨੂੰ ਆਪਣੇ ਪੁੱਤ ਦੀ ਮੌਤ ਤੋਂ ਬਾਅਦ ਅਧਰੰਗ ਹੋ ਗਿਆ ਸੀ। ਇਸ ਲਈ ਉਹ ਨਾ ਤਾਂ ਕੋਈ ਕੰਮਕਾਰ ਕਰਦਾ ਸੀ ਅਤੇ ਨਾ ਹੀ ਉਹ ਆਪਣੇ ਆਪ ਨੂੰ ਸੰਭਾਲਣ ਵਾਲਾ ਸੀ। ਉਹ ਸਾਰਾ ਦਿਨ ਮੰਜੇ 'ਤੇ ਹੀ ਬੈਠਾ ਰਹਿੰਦਾ। ਉਹਨਾਂ ਦੇ ਘਰ ਪਰਿਵਾਰ ਅਤੇ ਰਿਸ਼ਤੇਦਾਰ ਇਹਨਾਂ ਤੋਂ ਕੋਹਾਂ ਦੂਰ ਸਨ, ਕਿਉਂਕਿ ਇਹ ਘਰ ਪਰਿਵਾਰ ਸ਼ੁਰੂ ਤੋਂ ਹੀ ਇਸ ਤਰ੍ਹਾਂ ਦਾ ਨਹੀਂ ਸੀ, ਸਗੋਂ ਇਸ ਪਰਿਵਾਰ ਦੇ ਤਾਂ ਪੂਰੇ ਪਿੰਡ ਵਿੱਚ ਚਰਚੇ ਹੋਇਆ ਕਰਦੇ ਸਨ। ਕੋਈ ਸਮਾਂ ਸੀ ਜਦੋਂ ਇਸ ਪਰਿਵਾਰ ਦੀ ਸਾਰੇ ਪਿੰਡ ਵਿੱਚ ਚੜ੍ਹਾਈ ਸੀ। ਇਹਨਾਂ ਦਾ ਆਪਣਾ ਕਾਰੋਬਾਰ ਸੀ, ਜਿਸ ਕਾਰਨ ਉਹਨਾਂ ਦੀ ਪਿੰਡ ਵਿੱਚੋਂ ਸਭ ਤੋਂ ਵੱਡੀ ਕੋਠੀ ਸੀ। ਪਰ ਅੱਜ ਇਹ ਨਿੱਕੇ ਜਿਹੇ ਮਕਾਨ ਵਿੱਚ ਮਜਬੂਰ ਅਤੇ ਲਾਚਾਰ ਬੈਠੇ ਹੋਏ ਸਨ। ਸਿਮਰਨ ਮਨਦੀਪ ਦੀ ਲਾਡਲੀ ਭੈਣ ਅਤੇ ਘਰ ਦੀ ਛੋਟੀ ਬੇਟੀ ਸੀ। ਮਨਦੀਪ ਉਸ ਤੋਂ ਤਕਰੀਬਨ 5 ਸਾਲ ਵੱਡਾ ਸੀ। ਸਿਮਰਨ ਹੁਣ ਫੈਕਟਰੀ ਵਿੱਚ ਕੰਮ ਕਰਦੀ ਹੈ ਅਤੇ ਆਪਣੇ ਬੁੱਢੇ ਮਾਂ-ਬਾਪ ਦੀ ਸੇਵਾ ਵੀ ਕਰਦੀ ਹੈ ਅਤੇ ਘਰ ਦਾ ਸਾਰਾ ਖਰਚਾ ਵੀ ਚਲਾਉਂਦੀ ਹੈ। ਉਸ ਦੀ ਜ਼ਿੰਦਗੀ ਬਹੁਤ ਔਖੀ ਹੈ, ਕਿਉਂਕਿ ਉਸ ਦਾ ਪਿਤਾ ਬੇਵੱਸ ਹੋ ਕੇ ਮੰਜੇ 'ਤੇ ਬੈਠਾ ਹੈ ਅਤੇ ਮਾਤਾ ਆਪਣਾ ਆਪਾ ਖੋ ਦਿੰਦੀ ਹੈ। ਉਹ ਘਰ ਨੂੰ ਤਾਲਾ ਲਗਾ ਕੇ ਕੰਮ 'ਤੇ ਚਲੀ ਜਾਂਦੀ ਹੈ ਤਾਂ ਜੋ ਉਸ ਤੋਂ ਪਿੱਛੋਂ ਲੈਣਦਾਰ ਉਹਦੇ ਮਾਤਾ-ਪਿਤਾ ਨੂੰ ਤੰਗ ਨਾ ਕਰਨ। ਉਹ ਬਹੁਤ ਕਰਜ਼ੇ ਹੇਠ ਸਨ, ਕਿਉਂਕਿ ਉਹਨਾਂ ਨੇ ਲੋਕਾਂ ਤੋਂ ਪੈਸੇ ਲਏ ਹੋਏ ਸਨ। ਸਿਮਰਨ ਨੇ ਆਪਣੇ ਮਾਤਾ-ਪਿਤਾ ਨੂੰ ਰੋਟੀ ਖਵਾਈ ਅਤੇ ਘਰ ਦਾ ਸਾਰਾ ਕੰਮਕਾਰ ਕਰਕੇ ਉਹ ਤਿਆਰ ਹੋ ਗਈ ਸੀ।
ਤਿਆਰ ਹੋ ਕੇ ਉਹ ਆਪਣੇ ਕੰਮ 'ਤੇ ਚੱਲ ਪਈ। ਕੰਮ 'ਤੇ ਉਹ ਪੈਦਲ ਹੀ ਜਾਂਦੀ ਸੀ। ਰਸਤੇ ਵਿੱਚੋਂ ਲੰਘਦੇ ਹੋਏ ਲੋਕ ਉਸ ਨੂੰ ਤਰਸ ਭਰੀਆਂ ਅੱਖਾਂ ਨਾਲ ਵੇਖਦੇ। ਕਈ ਵਾਰ ਲੋਕ ਉਸ ਤੋਂ ਉਹਨਾਂ ਦੇ ਘਰ ਦੀ ਹਾਲਤ ਬਾਰੇ ਵੀ ਪੁੱਛਦੇ। ਕਈ ਲੋਕ ਉਸ ਨੂੰ ਦੇਖ ਕੇ ਪਰੇ ਹੋ ਜਾਂਦੇ। ਸਿਮਰਨ ਬਹੁਤ ਹੀ ਵਾਰ ਸੋਚਦੀ ਰਹਿੰਦੀ ਕਿ ਜਦੋਂ ਸਾਡੇ ਘਰ ਦੇ ਹਾਲਾਤ ਚੰਗੇ ਸੀ ਤਾਂ ਲੋਕ ਸਾਡੇ ਘਰ ਆ ਆ ਕੇ ਹਾਲ ਚਾਲ ਪੁੱਛਦੇ ਸਨ। ਅੱਜ ਮੈਨੂੰ ਦੇਖ ਕੇ ਮੂੰਹ ਘੁਮਾ ਲੈਂਦੇ ਹਨ। ਇਸ ਤਰ੍ਹਾਂ ਦਾ ਬਦਲਾਅ ਵੀ ਹਾਲਾਤ ਬਦਲਣ ਨਾਲ ਹੀ ਆਉਂਦਾ ਹੈ। ਸਿਮਰਨ ਹਰ ਰੋਜ਼ ਪੈਦਲ ਹੀ ਜਾਂਦੀ ਸੀ, ਕਿਉਂਕਿ ਫੈਕਟਰੀ ਉਹਨਾਂ ਦੇ ਘਰ ਤੋਂ 10 ਮਿੰਟ ਦੇ ਰਸਤੇ 'ਤੇ ਸੀ। ਕਈ ਵਾਰ ਉਸ ਨੂੰ ਉਸ ਦੀ ਕੋਈ ਸਹੇਲੀ ਮਿਲ ਜਾਂਦੀ ਤਾਂ ਉਹ ਉਸ ਨੂੰ ਫੈਕਟਰੀ ਤੱਕ ਛੱਡ ਦਿੰਦੀ। ਹੁਣ ਤਾਂ ਤਕਰੀਬਨ ਉਸ ਦੇ ਨਾਲ ਦੀਆਂ ਸਾਰੀਆਂ ਕੁੜੀਆਂ ਦੇ ਵਿਆਹ ਹੋ ਗਏ ਸਨ। ਹੁਣ ਉਸ ਨੂੰ ਸਹੇਲੀਆਂ ਬਹੁਤ ਹੀ ਘੱਟ ਮਿਲਦੀਆਂ ਸਨ। ਸਿਮਰਨ ਚੁੱਪਚਾਪ ਤੁਰੀ ਜਾਂਦੀ ਅਤੇ ਕਿਸੇ ਨਾਲ ਫਾਲਤੂ ਗੱਲ ਵੀ ਨਾ ਕਰਦੀ। ਉਹਨਾਂ ਦੇ ਪਰਿਵਾਰ ਦੇ ਚੰਗੇ ਵਤੀਰੇ ਦੇ ਸਦਕਾ ਅੱਜ ਵੀ ਬਹੁਤ ਲੋਕ ਉਸ ਦੀ ਇੱਜ਼ਤ ਕਰਦੇ ਸਨ। ਇਹੀ ਕਾਰਨ ਸੀ ਕਿ ਉਸ ਨੂੰ ਇਕੱਲੀ ਜਾਣ ਵਿੱਚ ਕੋਈ ਵੀ ਦਿੱਕਤ ਨਹੀਂ ਆਉਂਦੀ ਸੀ, ਕਿਉਂਕਿ ਪਿੰਡ ਵਿੱਚ ਬਹੁਤ ਲੋਕ ਉਸ ਦੀ ਮਦਦ ਕਰ ਦਿੰਦੇ ਸਨ। ਅਤੇ ਸਿਮਰਨ ਕੰਮ 'ਤੇ ਪਹੁੰਚ ਗਈ। ਅੱਜ ਉਹ ਥੋੜ੍ਹੀ ਜਿਹੀ ਲੇਟ ਹੋ ਗਈ ਸੀ। ਉਸ ਨੂੰ ਕੰਮ 'ਤੇ ਵੀ ਸਾਰੇ ਜਣੇ ਜਾਣਦੇ ਸਨ। ਉਸ ਦੇ ਹਾਲਾਤਾਂ ਤੋਂ ਤਕਰੀਬਨ ਸਾਰੇ ਹੀ ਜਾਣੂ ਸਨ। ਸਿਮਰਨ ਭਾਵੇਂ ਥੋੜ੍ਹਾ ਸਮਾਂ ਲੇਟ ਸੀ, ਪਰ ਉਸ ਨੂੰ ਕਿਸੇ ਨੇ ਕੁਝ ਨਹੀਂ ਕਿਹਾ। ਜਿੱਥੇ ਸਿਮਰਨ ਕੰਮ ਕਰਦੀ ਸੀ, ਉੱਥੇ ਉਸ ਦੀ ਇੱਕ ਸਹੇਲੀ ਬਣ ਗਈ ਸੀ, ਜਿਸ ਦਾ ਨਾਮ ਕਿਰਨ ਸੀ। ਕਿਰਨ ਨਾਲ ਸਿਮਰਨ ਆਪਣੇ ਘਰ ਦੀ ਹਰ ਇੱਕ ਗੱਲ ਸਾਂਝੀ ਕਰਦੀ ਸੀ ਅਤੇ ਕਿਰਨ ਸਿਮਰਨ ਦੀ ਹਰ ਸਮੇਂ ਮਦਦ ਵੀ ਕਰਦੀ ਸੀ। ਕਿਰਨ ਸਿਮਰਨ ਦੇ ਘਰ ਵੀ ਬਹੁਤ ਵਾਰ ਗਈ ਸੀ, ਜਿਸ ਕਾਰਨ ਉਹ ਸਿਮਰਨ ਨੂੰ ਬਾਕੀਆਂ ਨਾਲੋਂ ਕਿਤੇ ਜ਼ਿਆਦਾ ਜਾਣਦੀ ਸੀ। ਕਿਰਨ ਸਿਮਰਨ ਨੂੰ ਘਰ ਦੇ ਹਾਲਾਤਾਂ ਨਾਲ ਸਮਝੌਤਾ ਕਰਨ ਲਈ ਹੌਸਲਾ ਵੀ ਦਿੰਦੀ ਸੀ। ਕਿਰਨ ਸਿਮਰਨ ਕੋਲ ਆਈ ਅਤੇ ਉਸ ਨੂੰ ਬੁਲਾਇਆ। ਕਿਰਨ ਸਿਮਰਨ ਨੂੰ ਦੇਖ ਕੇ ਬਹੁਤ ਦੁਖੀ ਹੋਈ, ਕਿਉਂਕਿ ਅੱਜ ਸਿਮਰਨ ਦੀਆਂ ਬਾਹਾਂ 'ਤੇ ਫਿਰ ਨਿਸ਼ਾਨ ਸਨ। ਬਾਹਾਂ 'ਤੇ ਨਿਸ਼ਾਨ ਝਰੀਟਾਂ ਸਨ। ਉਹ ਝਰੀਟਾਂ ਜਿਹੜੀਆਂ ਸਿਮਰਨ ਦੀ ਮਾਤਾ ਦਲੀਪੋ ਨੂੰ ਕਾਬੂ ਕਰਦੇ ਸਮੇਂ ਲੱਗੀਆਂ ਸਨ। ਕਿਰਨ ਸਿਮਰਨ ਦੇ ਕੋਲ ਆ ਕੇ ਬੈਠ ਗਈ ਅਤੇ ਇੰਨੇ ਨੂੰ ਉਹਨਾਂ ਨੂੰ ਫੈਕਟਰੀ ਦੇ ਮਾਲਕ ਨੇ ਆਵਾਜ਼ ਮਾਰ ਦਿੱਤੀ। ਆਵਾਜ਼ ਸੁਣ ਕੇ ਸਾਰੇ ਜਣੇ ਬੌਸ ਵੱਲ ਦੇਖਣ ਲੱਗੇ। ਸਿਮਰਨ ਨੇ ਆਪਣੀਆਂ ਅੱਖਾਂ ਨੂੰ ਪੂੰਝਿਆ ਅਤੇ ਦੇਖਣ ਲੱਗੀ। ਕਿਰਨ ਵੀ ਆਪਣੀ ਜਗ੍ਹਾ 'ਤੇ ਜਾ ਕੇ ਬੈਠ ਗਈ। ਅੱਜ ਮੈਂ ਤੁਹਾਨੂੰ ਸਾਡੀ ਕੰਪਨੀ ਦੇ ਇੱਕ ਕਰਮਚਾਰੀ ਨਾਲ ਮਿਲਾਉਣਾ ਚਾਹੁੰਦਾ ਹਾਂ।
ਜਿਹੜੇ ਕਿ ਅੱਜ ਤੋਂ ਹੀ, ਹੁਣ ਤੋਂ ਹੀ ਸਾਡੀ ਕੰਪਨੀ ਨਾਲ ਜੁੜਨਗੇ। ਸਾਨੂੰ ਇਹਨਾਂ ਨੂੰ ਸਾਡੀ ਕੰਪਨੀ ਵਿੱਚ ਸ਼ਾਮਲ ਕਰਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ। ਇਹ ਹਨ ਮਿਸਟਰ ਪਵਨਦੀਪ ਸਿੰਘ। ਆਓ ਪਵਨ ਜੀ, ਅੱਗੇ ਆਓ, ਕੰਪਨੀ ਦੇ ਬੌਸ ਨੇ ਨਵੇਂ ਕਰਮਚਾਰੀ ਨੂੰ ਸੰਬੋਧਨ ਕਰਦੇ ਹੋਏ ਕਿਹਾ। ਸਾਰੇ ਕਰਮਚਾਰੀ ਉਹਨਾਂ ਦਾ ਤਾੜੀਆਂ ਨਾਲ ਸਵਾਗਤ ਕਰਨ ਲੱਗੇ। ਉਹ ਉਹਨਾਂ ਦੇ ਸਵਾਗਤ ਵਿੱਚ ਸਾਰੇ ਜਣੇ ਖੜ੍ਹੇ ਹੋ ਗਏ। Please sit down. ਮੈਨੂੰ ਉਮੀਦ ਹੈ ਕਿ ਮੈਨੂੰ ਇਸ ਕੰਪਨੀ ਨੂੰ ਚਲਾਉਣ ਵਿੱਚ ਤੁਸੀਂ ਮੇਰੀ ਮਦਦ ਕਰੋਗੇ। ਮੈਂ ਤੁਹਾਡੀਆਂ ਉਮੀਦਾਂ 'ਤੇ ਖਰਾ ਉਤਰਨ ਦੀ ਪੂਰੀ ਕੋਸ਼ਿਸ਼ ਕਰਾਂਗਾ, ਪਵਨ ਨੇ ਸਾਰਿਆਂ ਵੱਲ ਵੇਖ ਕੇ ਫਿਰ ਕਿਹਾ। ਪਵਨ ਸਾਰਿਆਂ ਨਾਲ ਗੱਲਬਾਤ ਕਰਕੇ ਚਲਾ ਗਿਆ। ਉਸ ਦੇ ਜਾਣ ਤੋਂ ਬਾਅਦ ਸਾਰੇ ਉਸ ਬਾਰੇ ਗੱਲ ਕਰਨ ਲੱਗੇ ਹੀ ਸਨ। ਕੰਪਨੀ ਵਿੱਚ ਮੌਜੂਦ ਸਾਰੇ ਕਰਮਚਾਰੀ ਇੱਕ ਦੂਸਰੇ ਨਾਲ ਗੱਲਬਾਤ ਕਰਦੇ ਸਨ। ਉਹ ਉਸ ਬਾਰੇ ਕੁਝ ਕਹਿ ਰਹੇ ਸਨ। ਇੰਨੇ ਨੂੰ ਪਵਨ ਉੱਥੇ ਆ ਗਿਆ। ਉਹ ਸਾਰਿਆਂ ਨੂੰ ਕੰਮ ਕਰਦਿਆਂ ਨੂੰ ਦੇਖ ਰਿਹਾ ਸੀ। ਦੇਖਦਾ ਦੇਖਦਾ ਉਹ ਸਿਮਰਨ ਕੋਲ ਪਹੁੰਚ ਗਿਆ। ਸਿਮਰਨ ਦੀਆਂ ਅੱਖਾਂ ਗਿੱਲੀਆਂ ਸਨ ਅਤੇ ਉਹ ਕਿਸੇ ਡੂੰਘੀਆਂ ਸੋਚਾਂ ਵਿੱਚ ਬੈਠੀ ਸੀ। ਪਵਨ ਨੇ ਉਸ ਨੂੰ ਬੁਲਾਇਆ, ਪਰ ਉਹ ਬਹੁਤ ਹੀ ਡੂੰਘੀ ਸੋਚ ਵਿੱਚ ਡੁੱਬੀ ਹੋਈ ਸੀ। ਪਵਨ ਨੇ ਸਿਮਰਨ ਦੇ ਟੇਬਲ 'ਤੇ ਹੱਥ ਮਾਰਿਆ। ਸਿਮਰਨ ਡੂੰਘੀ ਸੋਚ ਵਿੱਚੋਂ ਬਾਹਰ ਨਿਕਲੀ। ਉਹ ਪਵਨ ਨੂੰ ਦੇਖ ਕੇ ਇੱਕਦਮ ਘਬਰਾ ਗਈ। ਪਵਨ ਨੇ ਮੁਆਫੀ ਮੰਗੀ, ਪਰ ਸਿਮਰਨ ਬਹੁਤ ਜ਼ਿਆਦਾ ਡਰ ਗਈ ਸੀ। ਪਵਨ ਨੇ ਸਿਮਰਨ ਨੂੰ ਪੁੱਛਿਆ ਕਿ ਤੁਹਾਡੀ ਤਬੀਅਤ ਠੀਕ ਹੈ? ਤੁਹਾਨੂੰ ਕੋਈ ਦਿੱਕਤ ਹੈ? ਤੁਸੀਂ ਮੈਨੂੰ ਦੱਸੋ, ਮੈਂ ਤੁਹਾਡੀ ਮਦਦ ਕਰਾਂਗਾ। ਪਲੀਜ਼ ਦੱਸੋ, ਕੀ ਪਰੇਸ਼ਾਨੀ ਹੈ ਤੁਹਾਨੂੰ? ਨਹੀਂ, ਹਾਂ, ਨਹੀਂ ਜੀ, ਹਾਂਜੀ, ਸਿਮਰਨ ਕੰਬਦੀ ਹੋਈ ਆਵਾਜ਼ ਵਿੱਚ ਬੋਲੀ। ਕੀ ਹੋਇਆ ਮੈਡਮ, ਤੁਸੀਂ ਠੀਕ ਤਾਂ ਹੋ? ਤੁਸੀਂ ਘਬਰਾ ਕਿਉਂ ਰਹੇ ਹੋ? ਕੀ ਹੋ ਗਿਆ? ਪਵਨ ਨੇ ਸਿਮਰਨ ਨੂੰ ਪੁੱਛਿਆ। ਕੁਝ ਨਹੀਂ ਸਰ, ਸਿਮਰਨ ਸ਼ਾਇਦ ਤੁਹਾਡੇ ਅਚਾਨਕ ਆਉਣ ਨਾਲ ਡਰ ਗਈ ਹੈ। ਹੋਰ ਕੁਝ ਨਹੀਂ, ਕੁਝ ਹੋਇਆ ਨਹੀਂ ਹੈ ਸਿਮਰਨ, ਸਭ ਕੁਝ ਠੀਕ ਹੈ। ਕਿਰਨ ਭੱਜ ਕੇ ਸਿਮਰਨ ਦੀ ਹਮਾਇਤ ਕਰਨ ਲੱਗੀ ਅਤੇ ਸਿਮਰਨ ਨੂੰ ਹੌਸਲਾ ਦੇਣ ਲੱਗੀ। ਕਿਰਨ ਦੀ ਗੱਲ ਸੁਣ ਕੇ ਪਵਨ ਉੱਥੋਂ ਚਲਾ ਗਿਆ। ਭਾਵੇਂ ਪਵਨ ਉੱਥੋਂ ਚਲਾ ਗਿਆ ਸੀ, ਪਰ ਉਸ ਦਾ ਧਿਆਨ ਹਲੇ ਵੀ ਸਿਮਰਨ ਵੱਲ ਹੀ ਸੀ। ਉਹ ਸਿਮਰਨ ਨੂੰ ਵਾਰ-ਵਾਰ ਦੇਖ ਰਿਹਾ ਸੀ। ਸਿਮਰਨ ਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਉਹ ਪਾਣੀ ਪੀਣ ਲੱਗ ਪਈ। ਜਦੋਂ ਸਿਮਰਨ ਨੇ ਪਾਣੀ ਪੀਂਦੇ ਹੋਏ ਪਵਨ ਨੂੰ ਦੇਖਿਆ ਤਾਂ ਪਵਨ ਉਸ ਵੱਲ ਦੇਖ ਰਿਹਾ ਸੀ। ਸਿਮਰਨ ਨੇ ਉਸ ਨੂੰ ਦੇਖ ਕੇ ਨੀਵੀਂ ਪਾ ਲਈ। ਉਹ ਆਪਣਾ ਕੰਮ ਕਰਨ ਲੱਗ ਪਈ। ਉਸ ਨੇ ਕਿਰਨ ਦਾ ਧੰਨਵਾਦ ਕੀਤਾ ਅਤੇ ਉਸ ਨੂੰ ਆਪਣੀ ਜਗ੍ਹਾ 'ਤੇ ਵਾਪਸ ਜਾਣ ਲਈ ਕਿਹਾ।
ਸਿਮਰਨ ਆਪਣਾ ਕੰਮ ਕਰਨ ਲੱਗ ਪਈ। ਪਵਨ ਸਾਰਿਆਂ ਕੋਲ ਜਾ ਕੇ ਉਹਨਾਂ ਤੋਂ ਉਹਨਾਂ ਦੇ ਕੰਮ ਦਾ ਜਾਇਜ਼ਾ ਲੈ ਰਿਹਾ ਸੀ। ਉਹ ਸਿਮਰਨ ਦੇ ਇਸ ਵਤੀਰੇ ਤੋਂ ਬਹੁਤ ਹੀ ਹੈਰਾਨ-ਪਰੇਸ਼ਾਨ ਸੀ, ਕਿਉਂਕਿ ਅੱਜ ਦੇ ਜ਼ਮਾਨੇ ਵਿੱਚ ਕੋਈ ਕੁੜੀ ਇਸ ਤਰ੍ਹਾਂ ਡਰਦੀ ਨਹੀਂ। ਉਹ ਜਾਣ ਗਿਆ ਸੀ ਕਿ ਸਿਮਰਨ ਕਿਸੇ ਗੱਲ ਤੋਂ ਪਰੇਸ਼ਾਨ ਹੈ। ਕੰਪਨੀ ਵਿੱਚ ਲੰਚ ਟਾਈਮ ਹੋ ਗਿਆ, ਇਸ ਕਰਕੇ ਸਾਰੇ ਬਾਹਰ ਆ ਰਹੇ ਸਨ। ਉਹ ਸਾਰੇ ਇੱਕ ਜਗ੍ਹਾ 'ਤੇ ਬੈਠ ਗਏ ਅਤੇ ਆਪਣਾ-ਆਪਣਾ ਲੰਚ ਕਰਨ ਲੱਗੇ। ਕਿਰਨ ਸਿਮਰਨ ਵੀ ਨਾਲ ਹੀ ਸਨ, ਪਰ ਸਿਮਰਨ ਕਿਰਨ ਨੂੰ ਨਾਲ ਲੈ ਕੇ ਇੱਕ ਪਾਸੇ ਬੈਠ ਗਈ, ਕਿਉਂਕਿ ਉਹਨਾਂ ਨੇ ਕੁਝ ਕੁ ਨਿੱਜੀ ਗੱਲਾਂ ਕਰਨੀਆਂ ਸਨ। ਸਾਰਾ ਦਿਨ ਉਹ ਕੰਮ ਕਰਦੇ ਸਨ ਅਤੇ ਉਹਨਾਂ ਕੋਲ ਇੱਕ ਦੂਜੇ ਨਾਲ ਆਪਣੇ ਦੁੱਖ-ਸੁੱਖ ਸਾਂਝੇ ਕਰਨ ਲਈ ਇਹ ਹੀ ਸਮਾਂ ਹੁੰਦਾ ਸੀ। ਸਿਮਰਨ ਸਵੇਰ ਤੋਂ ਹੀ ਰੋ ਰਹੀ ਸੀ ਅਤੇ ਉਸ ਦੀਆਂ ਅੱਖਾਂ ਰੋ-ਰੋ ਕੇ ਲਾਲ ਹੋ ਗਈਆਂ ਸਨ। ਕਿਰਨ ਉਸ ਨੂੰ ਬਥੇਰਾ ਸਮਝਾਇਆ ਕਰਦੀ ਸੀ, ਪਰ ਹੁਣ ਉਸ ਨੂੰ ਜ਼ਿੰਦਗੀ ਵਿੱਚ ਸਿਵਾਏ ਰੋਣ ਤੋਂ ਕੁਝ ਹੋਰ ਦਿਖਾਈ ਨਹੀਂ ਦੇ ਰਿਹਾ ਸੀ। ਉਸ ਦੀ ਸਾਰੀ-ਸਾਰੀ ਰਾਤ ਇਹ ਸੋਚਦਿਆਂ ਲੰਘ ਜਾਂਦੀ ਕਿ ਪਤਾ ਨਹੀਂ ਕੱਲ੍ਹ ਕਿਸ ਨੇ ਆਪਣੇ ਪੈਸੇ ਲੈਣ ਲਈ ਘਰ ਦਾ ਬੂਹਾ ਖੜਕਾ ਦੇਣਾ। ਹਰ ਸਮੇਂ ਦਿਮਾਗ ਵਿੱਚ ਮਾਂ-ਬਾਪ ਦਾ ਖਿਆਲ ਹੀ ਰਹਿੰਦਾ ਕਿ ਪਤਾ ਨਹੀਂ ਹੁਣ ਮਾਤਾ ਨੇ ਭਰਾ ਦਾ ਜ਼ਿਕਰ ਛੱਡਿਆ ਹੋਣਾ ਜਾਂ ਨਹੀਂ, ਪਤਾ ਨਹੀਂ ਪਿਤਾ ਜੀ ਨੇ ਮਾਤਾ ਨੂੰ ਕਿੰਨਾ ਕੁ ਸਮਝਾਇਆ ਹੋਣਾ, ਉਹ ਇਹੀ ਸੋਚਦੀ ਰਹਿੰਦੀ। ਬਾਕੀ ਕੁੜੀਆਂ ਵਾਂਗ ਸਿਮਰਨ ਦੇ ਵੀ ਕੁਝ ਅਰਮਾਨ ਸਨ, ਪਰ ਹੁਣ ਉਹ ਅਰਮਾਨਾਂ ਦਾ ਜ਼ਿਕਰ ਉਸ ਦੀ ਜ਼ਿੰਦਗੀ ਵਿੱਚੋਂ ਨਿਕਲ ਗਿਆ ਸੀ। ਹੁਣ ਉਸਨੇ ਸਭ ਕੁਝ ਪਰਮਾਤਮਾ ਉੱਪਰ ਛੱਡਿਆ ਹੋਇਆ ਸੀ। ਉਹ ਹਰ ਸਮਾਂ ਪਰਮਾਤਮਾ ਅੱਗੇ ਹੱਥ ਜੋੜ ਕੇ ਬਸ ਸਹਿਣ ਕਰਨ ਦੀ ਹਿੰਮਤ ਮੰਗਣ ਤੋਂ ਬਿਨਾਂ ਹੋਰ ਕੁਝ ਵੀ ਨਾ ਮੰਗਦੀ। ਪਰਮਾਤਮਾ ਅੱਗੇ ਹੱਥ ਜੋੜ ਕੇ ਦੁਆ ਕਰਨ ਤੋਂ ਬਿਨਾਂ ਸਿਮਰਨ ਕਰ ਵੀ ਕੀ ਸਕਦੀ ਸੀ? ਵਿਚਾਰੀ ਬਹੁਤ ਮਜਬੂਰ ਸੀ। ਕੀ ਹੋਇਆ ਸਿਮਰਨ, ਕੋਈ ਅੱਜ ਸਾਰਾ ਦਿਨ ਰੋਣ ਵਿੱਚ ਹੀ ਕੱਢ ਦਿੱਤਾ? ਅੱਗੇ ਵੀ ਤੇਰਾ ਮਨ ਉਦਾਸ ਹੁੰਦਾ ਹੈ, ਪਰ ਤੂੰ ਮੇਰੇ ਨਾਲ ਗੱਲ ਕਰਕੇ ਆਪਣਾ ਮਨ ਹਲਕਾ ਕਰ ਲੈਂਦੀ ਹੈ। ਪਰ ਅੱਜ ਮੈਂ ਦੇਖਿਆ ਤੇਰਾ ਕੰਮ ਵਿੱਚ ਧਿਆਨ ਨਹੀਂ ਸੀ, ਸਗੋਂ ਤੂੰ ਸਿਰਫ ਰੋਈ ਜਾ ਰਹੀ ਹੈ। ਕੀ ਹੋਇਆ? ਅੱਜ ਕਿਸ ਨੇ ਤੈਨੂੰ ਕੁਝ ਕਹਿ ਦਿੱਤਾ? ਤੇਰਾ ਜੀਅ ਨਹੀਂ ਲੱਗਦਾ? ਤੇਰਾ ਰੋਣਾ ਹੀ ਨਹੀਂ ਬੰਦ ਹੋ ਰਿਹਾ? ਕਿਰਨ ਨੇ ਸਿਮਰਨ ਨੂੰ ਸਵਾਲ ਕੀਤਾ। ਤੈਨੂੰ ਪਤਾ ਹੈ, ਅੱਜ ਉਹ ਕਾਲਾ ਦਿਨ ਹੈ ਜਿਸ ਦਿਨ 5 ਸਾਲ ਪਹਿਲਾਂ ਅਸੀਂ ਆਪਣੇ ਹੱਥੀਂ ਆਪਣੀਆਂ ਖੁਸ਼ੀਆਂ ਦਾ ਗਲਾ ਘੁੱਟਿਆ ਸੀ। ਅੱਜ ਦੇ ਦਿਨ ਨੇ ਹੀ ਸਾਡੇ ਹੱਸਦੇ ਵੱਸਦੇ ਘਰ ਨੂੰ ਅੱਗ ਲਾਉਣ ਵਾਲੀ ਤੀਲੀ ਆਈ ਸੀ। ਅਸੀਂ ਅੱਜ ਦੇ ਦਿਨ ਨੂੰ ਕਿਵੇਂ ਭੁੱਲ ਸਕਦੇ ਹਾਂ, ਜਿਸ ਕਾਰਨ ਸਾਡੀ ਜ਼ਿੰਦਗੀ ਦੇ ਅਰਮਾਨ ਮਾਰੇ ਗਏ, ਮੇਰੀ ਮਾਂ ਦੀਆਂ ਰੀਝਾਂ ਆਤਮ ਹੱਤਿਆ ਕਰ ਗਈਆਂ ਸਨ। ਅੱਜ ਦੇ ਦਿਨ ਹੀ ਤਾਂ ਮੇਰੇ ਤੋਂ ਮੇਰਾ ਭਰਾ, ਮੇਰੀ ਮਾਂ ਤੋਂ ਉਸਦਾ ਪੁੱਤ ਅਤੇ ਮੇਰੇ ਪਿਤਾ ਤੋਂ ਉਸਦੇ ਬੁਢਾਪੇ ਦਾ ਸਹਾਰਾ ਖੋਹ ਲਿਆ। ਸਿਮਰਨ ਨਮ ਅੱਖਾਂ ਨਾਲ ਕਿਰਨ ਨੂੰ ਆਪਣੇ ਰੋਣ ਦਾ ਕਾਰਨ ਦੱਸ ਰਹੀ ਸੀ।
ਕਿਰਨ ਨੇ ਉੱਠ ਕੇ ਸਿਮਰਨ ਨੂੰ ਗਲਵੱਕੜੀ ਪਾ ਲਈ। ਉਸ ਨੇ ਸਿਮਰਨ ਨੂੰ ਚੁੱਪ ਕਰਾਉਣਾ ਚਾਹਿਆ, ਪਰ ਸਿਮਰਨ ਦਾ ਰੋਣਾ ਰੁਕ ਨਹੀਂ ਰਿਹਾ ਸੀ। ਸਿਮਰਨ ਨੂੰ ਰੋਂਦੇ ਦੇਖ ਕੇ ਹੋਰ ਵੀ ਕਈ ਜਣੇ ਉੱਥੇ ਆ ਗਏ। ਉਹਨਾਂ ਨੇ ਸਿਮਰਨ ਨੂੰ ਚੁੱਪ ਕਰਨ ਲਈ ਕਿਹਾ, ਪਰ ਸਿਮਰਨ ਦੀ ਜ਼ਿੰਦਗੀ ਵਿੱਚ ਦੇ ਸਾਰੇ ਦੁੱਖ ਤਕਲੀਫਾਂ ਤਾਂ ਜਿਵੇਂ ਹਰ ਵਾਰ ਉਸ ਨੂੰ ਰਵਾਉਣ ਲਈ ਤਿਆਰ ਰਹਿੰਦੇ ਸੀ। ਸਿਮਰਨ ਦੇ ਕੋਲ ਬਹੁਤ ਇਕੱਠ ਹੋ ਗਿਆ। ਇਹ ਸਭ ਦੇਖ ਕੇ ਪਵਨ ਘਬਰਾ ਗਿਆ ਅਤੇ ਉਹ ਵੀ ਭੱਜਿਆ-ਭੱਜਿਆ ਬਾਹਰ ਆਇਆ। ਉਸ ਨੇ ਭੀੜ ਇਕੱਠੀ ਕਰਨ ਦਾ ਕਾਰਨ ਪੁੱਛਿਆ। ਪਵਨ ਨੂੰ ਦੇਖ ਕੇ ਸਾਰੇ ਪਾਸੇ ਹੋਣ ਲੱਗ ਪਏ ਸਨ। ਭੀੜ ਵਿੱਚੋਂ ਉਸ ਨੇ ਦੇਖਿਆ ਤਾਂ ਸਿਮਰਨ ਕਿਰਨ ਦੇ ਗਲ ਲੱਗ ਕੇ ਬਹੁਤ ਜ਼ਿਆਦਾ ਰੋ ਰਹੀ ਸੀ। ਸਿਮਰਨ ਨੂੰ ਰੋਂਦੇ ਦੇਖ ਉਸਨੇ ਉਸ ਤੋਂ ਰੋਣ ਦਾ ਕਾਰਨ ਪੁੱਛਣਾ ਠੀਕ ਨਾ ਸਮਝਿਆ। ਬਸ ਉਸ ਦੇ ਆਸੇ-ਪਾਸੇ ਖੜ੍ਹੀ ਭੀੜ ਤੋਂ ਇਹ ਹੀ ਪੁੱਛਿਆ ਕਿ ਸਿਮਰਨ ਠੀਕ ਹੈ? ਪਰ ਕਿਸੇ ਨੇ ਕੋਈ ਜਵਾਬ ਨਾ ਦਿੱਤਾ। ਪਵਨ ਤੋਂ ਸਿਮਰਨ ਨੂੰ ਇਸ ਤਰ੍ਹਾਂ ਰੋਂਦਾ ਦੇਖਿਆ ਨਹੀਂ ਜਾ ਰਿਹਾ ਸੀ, ਪਰ ਉਹ ਇਸ ਤੋਂ ਕੁਝ ਪੁੱਛ ਵੀ ਨਹੀਂ ਸਕਦਾ ਸੀ, ਕਿਉਂਕਿ ਉਸਨੇ ਸਵੇਰੇ ਜਦੋਂ ਸਿਮਰਨ ਤੋਂ ਕੁਝ ਪੁੱਛਿਆ ਤਾਂ ਉਹ ਬਹੁਤ ਡਰ ਗਈ ਸੀ। ਪਵਨ ਵੀ ਉੱਥੇ ਖੜ੍ਹਾ ਹੀ ਸਭ ਕੁਝ ਦੇਖ ਰਿਹਾ ਸੀ। ਪਵਨ ਨੂੰ ਦੇਖ ਕੇ ਕਈ ਜਣੇ ਤਾਂ ਉੱਥੋਂ ਚਲੇ ਗਏ ਸਨ, ਪਰ ਕੁਝ ਕੁ ਹਾਲੇ ਉੱਥੇ ਹੀ ਖੜ੍ਹੇ ਸਨ। ਇਹ ਕਹਾਣੀ ਅਜੇ ਅਧੂਰੀ ਹੈ, ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਹੁਣ ਤੱਕ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।